Welcome to Khanna News Live. ਲੋਹਾ ਨਗਰੀ ਮੰਡੀ ਗੋਬਿੰਦਗੜ੍ਹ ਦੀ ਪੁਲਿਸ ਨੇ 23/10/2024 ਵਿੱਚ ਇੱਕ ਮਹਿਲਾ ਦੀ ਮੌਤ ਨੂੰ ਲੈ ਕੇ ਦੋ ਵਿਅਕਤੀਆਂ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਹੈ। ਪੁਲਿਸ ਵੱਲੋਂ ਦਾਅਵਾ ਕਰਦੇ ਹੋਏ ਥਾਣਾ ਮੁਖੀ ਇੰਸਪੈਕਟਰ ਅਰਸ਼ਦੀਪ ਸ਼ਰਮਾ ਨੇ ਥਾਣਾ ਗੋਬਿੰਦਗੜ੍ਹ ਵਿਖੇ ਬੁਲਾਈ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਲక్ష్ਮੀ ਸ਼ਰਮਾ ਪੁੱਤਰੀ ਜੈ ਪ੍ਰਕਾਸ਼ ਯਾਦਵ, ਹਾਲ ਵਾਸੀ ਪਿੰਡ ਅਜਨਾਲੀ, ਥਾਣਾ ਮੰਡੀ ਗੋਬਿੰਦਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਿਆਨ ਕੀਤਾ ਕਿ ਉਸ ਦੀ ਮਾਤਾ ਬਿੱਟੂ ਦੇਵੀ ਦੀ ਮੌਤ ਤੋਂ ਬਾਅਦ ਉਸ ਨੂੰ ਸ਼ੱਕ ਹੈ ਕਿ ਇਹ ਕਤਲ ਹੈ, ਜਿਸ ਤੇ ਪੜਤਾਲ ਕਰਨ ਤੇ ਵਿਕਾਸ ਸ਼ਰਮਾ ਅਤੇ ਉਸ ਦਾ ਛੋਟਾ ਭਰਾ ਵਿਸ਼ਨੂੰ ਸ਼ਰਮਾ ਨੂੰ ਕਾਬੂ ਕਰ ਲਿਆ ਗਿਆ ਹੈ। ਵਿਕਾਸ ਸ਼ਰਮਾ ਮ੍ਰਿਤਕਾ ਦਾ ਰਿਸ਼ਤੇ ਵਿੱਚ ਜਵਾਈ ਹੈ ਅਤੇ ਉਸ ਦਾ ਭਰਾ ਇੱਕ ਦਿਨ ਪਹਿਲਾਂ ਹੀ ਜੇਲ੍ਹ ਤੋਂ ਵਾਪਸ ਆਇਆ ਸੀ। ਇਹ ਦੋਵੇਂ ਭਰਾ ਨਸ਼ੇ ਦੇ ਆਦੀ ਹਨ ਅਤੇ ਮ੍ਰਿਤਕਾ ਤੋਂ ਪੈਸੇ ਮੰਗਣ ਗਏ ਸਨ। ਇਸ ਦੌਰਾਨ ਇਹਨਾਂ ਵਿੱਚ ਤਿੱਖੀ ਬਹਿਸ ਹੋ ਗਈ, ਜਿਸ ਤੇ ਦੋਨਾਂ ਆਰੋਪੀਆਂ ਨੇ ਮ੍ਰਿਤਕਾ ਦਾ ਗਲਾ ਘੁੱਟ ਦਿੱਤਾ। ਪੁਲਿਸ ਵੱਲੋਂ ਦੋਨਾਂ ਨੂੰ ਕਾਬੂ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ ਸਰ, ਕੀ ਮਾਮਲਾ ਜੀ?
ਇਹ ਜੀ 23/10 ਨੂੰ ਇੱਕ ਲੇਡੀਜ਼ ਹੈ ਬਿੱਟੂ ਦੇਵੀ, ਇਹਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਪੁਲਿਸ ਨੂੰ 24/10 ਨੂੰ ਇੰਟੀਮੇਸ਼ਨ ਮਿਲੀ ਸੀਗੀ ਤੇ 25/10 ਨੂੰ ਅਸੀਂ ਇਹਨਾਂ ਦੀ ਫੈਮਿਲੀ ਦੇ ਬਿਆਨ ਤੇ 194 BNSS, ਜਿਹਨੂੰ ਪਹਿਲਾਂ 174 ਦੀ ਕਾਰਵਾਈ ਸਿਰਫ ਪੋਸਟਮਾਰਟਮ ਦੀ ਕਾਰਵਾਈ ਕਹਿੰਦੇ ਆ, ਉਹ ਕੀਤੀ ਸੀ। ਉਦੋਂ ਕੋਈ ਐਸੀ ਫੈਮਿਲੀ ਵੱਲੋਂ ਗੱਲ ਨਹੀਂ ਲਿਖਾਈ ਗਈ ਸੀ, ਪਰ ਕੁਝ ਦਿਨ ਪਹਿਲਾਂ ਸਾਡੇ ਕੋਲ ਕੁੜੀ ਜਿਹੜੀ ਇਹਦੀ ਕੁੜੀ ਹੈ, ਜਿਹੜੀ ਮ੍ਰਿਤਕ ਹੈ ਬਿੱਟੂ ਦੇਵੀ ਦੀ, ਉਹਦੀ ਬੇਟੀ ਲక్ష్ਮੀ ਨੇ ਆ ਕੇ ਦੱਸਿਆ ਵੀ ਉਹਨੂੰ ਡਾਊਟ ਹੈ ਵੀ ਇਹ ਜਿਹੜੀ ਮੇਰੀ ਮਾਂ ਦੀ ਡੈਥ ਹੋਈ ਹੈ, ਇਹ ਹੱਤਿਆ ਹੋਈ ਹੈ, ਜਿਸ ਨੂੰ ਅਸੀਂ ਵੈਰੀਫਾਈ ਕੀਤਾ ਤੇ ਅਸੀਂ ਇਹਦੇ 'ਚ ਵਿਕਾਸ ਸ਼ਰਮਾ ਤੇ ਵਿਸ਼ਨੂੰ ਸ਼ਰਮਾ, ਜਿਹਦੇ 'ਚ ਵਿਕਾਸ ਸ਼ਰਮਾ ਬਿੱਟੂ ਦੇਵੀ ਦਾ ਜਵਾਈ ਹੈ, ਯਾਨੀ ਕਿ ਸਾਡੀ ਜਿਹੜੀ ਕੰਪਲੇਂਟੈਂਟ ਹੈ ਲక్ష్ਮੀ, ਉਹਦਾ ਹਸਬੈਂਡ ਹੈ, ਇਹ ਉਹਦੇ ਵੱਲੋਂ ਕੀਤੀ ਗਈ ਹੈ। ਤੇ ਦੌਰਾਨੇ ਤਫਤੀਸ਼ ਇਹ ਗੱਲ ਸਾਹਮਣੇ ਆਈ ਹੈ ਕਿ ਵਿਕਾਸ ਤੇ ਵਿਸ਼ਨੂੰ ਇਨਸੀਡੈਂਟ ਤੋਂ ਇੱਕ ਦਿਨ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਏ ਸੀ ਤੇ ਵਿਕਾਸ ਤੇ ਵਿਸ਼ਨੂੰ ਆਪਦੀ ਸੱਸ ਕੋਲ, ਬਿੱਟੂ ਦੇਵੀ ਕੋਲ ਪੈਸੇ ਲੈਣ ਗਏ ਸੀ, ਜੋ ਘਰੇ ਇਕੱਲੀ ਸੀਗੀ। ਇਕੱਲੀ ਸੀਗੀ ਤਾਂ ਇਸ ਦੌਰਾਨ ਪੈਸੇ ਮੰਗਦੇ ਉਹਨੇ ਮਨਾ ਕਰਤਾ ਕਿਉਂਕਿ ਨਸ਼ਾ ਕਰਨ ਦੇ ਆਦੀ ਸੀਗੇ। ਉਸ ਤੋਂ ਬਾਅਦ ਇਹਨਾਂ ਦੀ ਬਹਿਸ ਹੋ ਗਈ, ਇਹਨਾਂ ਨੂੰ ਚੁੰਨੀ ਨਾਲ ਗਲ ਘੁੱਟਿਆ, ਸਟ੍ਰੈਂਗੂਲੇਸ਼ਨ ਕੀਤੀ ਤੇ ਉਸ ਤੋਂ ਬਾਅਦ ਇਹ ਉੱਥੋਂ ਫਰਾਰ ਹੋ ਗਏ। ਤੇ ਅੱਜ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਤੇ ਹੁਣ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ।
ਕੋਈ ਇਹਨਾਂ ਕੋਲੋਂ ਕੋਈ ਰਿਕਵਰੀ ਵਗੈਰਾ ਵੀ?
ਇਹ ਜੀ ਚੁੰਨੀ ਕਰਕੇ, ਚੁੰਨੀ ਨਾਲ ਗਲਾ ਘੁੱਟਿਆ ਤੇ ਉਹ ਰਿਕਵਰੀ ਤਫਤੀਸ਼ ਚੱਲ ਰਹੀ ਹੈ, ਉਹ ਕਰਾਂਗੇ।
ਸਰ, ਵਜ੍ਹਾ ਕੀ ਮਰਡਰ ਕਰਨ ਦੀ?
ਵਜ੍ਹਾ ਜੀ ਜਿਹੜੇ ਵਿਕਾਸ ਤੇ ਵਿਸ਼ਨੂੰ ਹੈ, ਇਹ ਕ੍ਰਿਮੀਨਲ ਬੈਕਗ੍ਰਾਉਂਡ ਤੇ, ਇਸ ਵਿਸ਼ਨੂੰ ਦੇ ਪਹਿਲਾਂ ਵੀ ਚੋਰੀ ਦਾ ਮੁਕੱਦਮਾ ਦਰਜ ਹੈ ਤੇ ਵਿਕਾਸ ਜਿਹੜਾ ਹੈ ਇਹ ਨਸ਼ਾ ਕਰਦੇ ਆ ਦੋਨੇ ਭਰਾ, ਤੇ ਨਸ਼ੇ ਦੇ ਲਈ ਇਹਨਾਂ ਨੂੰ ਪੈਸੇ ਦੀ ਲੋੜ ਸੀਗੀ ਤੇ ਜੋ ਇਹ ਪੈਸਾ ਲੈਣ ਲਈ ਆਪਣੀ ਬਿੱਟੂ ਦੇਵੀ ਸੱਸ ਕੋਲ ਪਹਿਲਾਂ ਵੀ ਜਾਂਦੇ ਸੀਗੇ ਤੇ 23/10 ਨੂੰ ਵੀ ਗਏ ਹੋਣੇ ਆ। ਜਦੋਂ ਉੱਥੇ ਬਿੱਟੂ ਦੇਵੀ ਨੇ ਇਹਨਾਂ ਨੂੰ ਪੈਸਾ ਦੇਣ ਤੋਂ ਮਨਾ ਕਰਤਾ ਤੇ ਉਸ ਦੌਰਾਨ ਇਹਨਾਂ ਦੀ ਉਹਨਾਂ ਨਾਲ ਬਹਿਸ ਹੋਈ ਤੇ ਇਹਨਾਂ ਨੇ ਉਹਨੂੰ ਧੱਕਾ ਦੇ ਕੇ ਥੱਲੇ ਸੁੱਟਤਾ ਤੇ ਸਟ੍ਰੈਂਗੂਲੇਟ ਕਰ ਚੁੰਨੀ ਨਾਲ ਗਲਾ ਘੋਟਤਾ। ਉਸ ਤੋਂ ਬਾਅਦ ਸਟੋਰ 'ਚ ਬੋਡੀ ਰੱਖਤੀ ਤੇ ਉਸ ਤੋਂ ਬਾਅਦ ਉੱਥੋਂ ਚਲੇ ਗਏ।
ਸਰ, ਕਿੱਦਾਂ ਟਰੇਸ ਕਿੱਦਾਂ ਹੋਇਆ ਬੰਦੇ?
ਕਿਵੇਂ ਜੀ?
ਟਰੇਸ ਕਿੱਦਾਂ ਹੋਇਆ ਜੀ?
ਟਰੇਸ ਜੀ ਸਾਡੇ ਕੋਲ ਆ ਕੁੜੀ ਨੇ 2-3 ਦਿਨ ਪਹਿਲਾਂ, ਜਿਸ ਦਿਨ ਅਸੀਂ FIR register ਕੀਤੀ ਹੈ 7/12 ਨੂੰ, ਉਦੋਂ ਇਹਨੇ ਸਾਨੂੰ ਦੱਸਿਆ ਵੀ ਜਿਹੜਾ ਇਹਦਾ ਹਸਬੈਂਡ ਹੈ, ਇਹਨੂੰ ਡਾਊਟ ਹੈ ਵੀ ਉਹਨੇ ਕੀਤਾ ਹੈ, ਜੋ ਅਸੀਂ ਫਿਰ ਇਹ ਸਾਡੀ ਤਫਤੀਸ਼ ਦਾ ਪਾਰਟ ਹੈ, ਇਸ ਤਰ੍ਹਾਂ ਅਸੀਂ ਇਹਨੂੰ ਟਰੇਸ ਕਰ ਲਿਆ।
ਤੇ ਰਿਮਾਂਡ ਵਗੈਰਾ ਮਿਲ?
ਹੁਣ ਜੱਜ ਸਾਹਿਬ ਕੋਲ 2 ਦਿਨ ਦਾ ਰਿਮਾਂਡ ਲਵਾਂਗੇ, ਐਪਲੀਕੇਸ਼ਨ ਲਾਈ ਹੈ।
ਰਹਿਣ ਵਾਲੇ ਕਿੱਥੇ ਦੇ ਨੇ?
ਇਹ ਰਹਿਣ ਵਾਲੇ ਬੇਸਿਕਲੀ ਵਿਸ਼ਨੂੰ ਤੇ ਵਿਕਾਸ ਸ਼ਰਮਾ ਦੋਨੇ ਨੇਪਾਲ ਦੇ ਨੇ, ਬਟ ਕਾਫੀ ਟਾਈਮ ਤੋਂ ਗੋਬਿੰਦਗੜ੍ਹ ਰਹਿ ਰਹੇ ਆ ਇੱਕ ਮਤਲਬ 20-25।
ਕਿਹੜੇ ਏਰੀਏ 'ਚ ਰਹਿ ਰਹੇ ਜੀ?
ਰੂਪਨਗਰ।
ਇਹ ਹੈਗੇ ਆ ਜੀ ਰੂਪਨਗਰ, ਕਿਹੜਾ?
ਸ਼ਾਂਤੀ ਨਗਰ ਦੇ ਨਾਲ ਹੈ ਰੂਪਨਗਰ।
ਸ਼ਾਂਤੀ ਨਗਰ, ਰੂਪਨਗਰ।
ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।